ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਜੀ ਸਾਡੇ ਪਿੰਡ ਹੈਗਾ ਤੀਆਂ ਦਾ ਮੇਲਾ, ਤੇ ਇੱਧਰ ਮਨਵੀਰ ਸੁਸਤਾਉਣ ਦਿਆ, ਇਹੋ ਇਹਨੇ ਰੋਟੀ ਪਾਣੀ ਖਾ ਹਟਿਆ। ਅੱਜ ਪਤਾ ਨਹੀਂ ਮੁੰਡੇ ਨੇ ਕਿੱਦਾਂ ਮਾੜੀ ਇੱਕ ਚਾਹ ਪੀ ਲਈ ਆ, ਹੁਣ ਕਹਿੰਦਾ ਮੈਨੂੰ ਆਉਂਦੀ ਆ ਨੀਂਦ, ਤਾਂ ਸੋ ਮਨੀ ਤੂੰ ਸੌਂ ਜਾ, ਤੇ ਅਸੀਂ ਅੱਜ ਲੇਡੀਜ਼ ਲੇਡੀਜ਼ ਕਰਦੀਆਂ ਇੰਜੋਏ। ਸਹੀ ਆ। ਚਲੋ ਜੀ, ਮੈਂ ਹੋਲਾ ਰੈਡੀ, ਹੁਣ ਰੈਡੀ ਹੋ ਕੇ ਮਿਲਦੇ ਆ। ਤੇ ਲੋ ਜੀ, ਇਹ ਮੈਂ ਹੋ ਗਈ ਆ ਰੈਡੀ, ਤੇ ਮੇਰਾ ਪੰਜਾਬੀ ਸੂਟ, ਬਾਕੀ ਉੱਥੇ ਜਾ ਕੇ ਕਿਸੇ ਕੁੜੀ ਨੂੰ ਕਹੂੰਗੀ ਵੀਡੀਓ ਬਣਾ ਦਿਓ, ਤਾਂ ਮੈਨੂੰ ਪੰਜਾਬੀ ਸੂਟ ਬਹੁਤ ਪਸੰਦ ਹੈ। ਤੇ ਆਪਾਂ ਆਪਣਾ ਸੂਟ ਵੀਅਰ ਕਰ ਲਿਆ ਤੇ ਮੇਕਅਪ ਜਿੱਦਾਂ ਦਾ ਹੁੰਦਾ ਆਪਾਂ ਕਰ ਲਿਆ ਨਾਰਮਲ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ। ਤੇ ਤੁਸੀਂ ਵੀ ਦੱਸਿਓ ਕਿੱਦਾਂ ਦੀ ਲੁੱਕ ਆ ਮੇਰੀ। ਅੱਵਲ ਤੇ ਮਨੀ ਉੱਠਿਆ, ਮਨੀ ਨੂੰ ਕਹਿੰਦੇ। ਧੁੱਪ ਤਾਂ ਬਹੁਤ ਤਿੱਖੀ ਆ। ਤੇ ਇਹ ਜੀ ਮੇਰੀ ਲੁੱਕ। ਹਜੇ ਮੈਂ ਜੁੱਤੀ ਪਾਉਣੀ ਆ, ਜੁੱਤੀ ਨਹੀਂ ਮੈਂ ਪਾਈ, ਮੈਂ ਜੁੱਤੀ ਪਾਉਣੀ ਆ। ਸੋਚਣ ਦੇ ਚੱਪਲ ਪਾ ਜਾਂ ਜੁੱਤੀ। ਤੇ ਇਹ ਆਪਾਂ ਜੀ ਰੈਡੀ ਹੋ ਗਏ ਆ, ਤੇ ਹਜੇ ਤੱਕ ਤਾਂ ਗਰਮੀ ਨਹੀਂ ਲੱਗਣ ਦੀ, ਜਦੋਂ ਉੱਥੇ ਗਏ ਨਾ ਫੇਰ ਪਤਾ ਲੱਗਣਾ ਗਰਮੀ ਲੱਗੂਗੀ। ਤੇ ਤੁਸੀਂ ਵੀ ਦੱਸਿਓ ਕਿੱਦਾਂ ਦਾ ਮੇਰਾ ਸੂਟ। ਤੇ ਇਹ ਹੈ ਜੀ ਆਪਣੇ ਇਹਦੇ ਨਾਲ ਦੁਪੱਟਾ। ਤੂੰ ਦੱਸ ਮਨੀ।
ਸੋਹਣੇ ਲੱਗਦੇ।
ਚਲੋ ਜੀ, ਤਾਂ ਹੁਣ ਮੈਂ ਚੱਲਦੀ ਆ। ਮੈਂ ਇੱਥੇ ਨਾਲ ਤੇ ਇੱਥੇ ਜੀ ਆਪਾਂ ਆ ਗਏ ਸੀ ਜਿੱਥੇ ਤੀਆਂ ਲੱਗਣੀਆਂ ਸੀਗੀਆਂ, ਉੱਥੇ ਘਰ ਤੋਂ ਦੂਰ ਆ ਕਾਫੀ। ਤੇ ਆਂਟੀ ਹੋਣੀ ਜਿਹੜੇ ਮੇਰੇ ਨਾਲ ਆਏ ਸੀ, ਇਹ ਦੀਦੀ ਆ। ਤੇ ਅਜੇ ਤਾਂ ਅਸੀਂ ਗੱਪਾਂ ਗੁੱਪਾਂ ਮਾਰਨ ਦੇ ਸੀ, ਕੋਈ ਆਇਆ ਹੀ ਨਹੀਂ ਤੇ ਅਸੀਂ ਪਹਿਲਾਂ ਹੀ ਆ ਕੇ ਬੈਠ ਗਏ ਸੀ। ਤੇ ਗਰਮੀ ਐਨੀ ਕੁ ਲੱਗਣ ਡਈ ਸੀ ਨਾ, ਮੈਨੂੰ ਬੜਾ ਹੀ ਪਛਤਾਵਾ ਹੋਵੇ ਮੈਂ ਕਿਉਂ ਇਹ ਹੈਵੀ ਸੂਟ ਪਾ ਆਈ। ਤੇ ਕੁਛ ਨਿਆਣਿਆਂ ਨੇ ਕੰਪੈਲ ਕਰ ਦਿੱਤਾ ਕਿ ਸਾਰਿਆਂ ਨੇ ਉੱਥੇ ਇੱਦਾਂ ਹੀ ਪਾਉਣੇ ਆ, ਤੁਸੀਂ ਵੀ ਪਾ ਕੇ ਜਾਓ। ਤੇ ਬਟ ਗਰਮੀ ਜਿਹੜੀ ਉਹ ਹੱਦੋਂ ਵੱਧ ਸੀ, ਬਹੁਤ ਜ਼ਿਆਦਾ ਗਰਮੀ ਸੀ। ਤੇ ਇਹ ਜੀ ਸਟੇਜ ਦੀ ਜਿਹੜੀ ਸਜਾਵਟ ਕੀਤੀ ਹੋਈ, ਚਰਖੇ ਆ, ਪੁਰਾਣੀ ਮਧਾਣੀ ਆ, ਤੇ ਉਹ ਆਟਾ ਪੀਸਣ ਵਾਲੀ ਜਿਹੜੀ ਹੁੰਦੀ ਚੱਕੀ, ਦਾਣੇ ਪੀਹਣ ਵਾਲੀ ਚੱਕੀ। ਤੇ ਇੱਥੇ ਜੀ ਬੱਚੀਆਂ ਲੱਗੀਆਂ ਸੀ, ਪਹਿਲੀ ਪਰਫੋਰਮੈਂਸ ਇਹਨਾਂ ਦੀ ਸੀ ਬੱਚੀਆਂ ਦੀ। ਤੇ ਬਾਅਦ 'ਚ ਹੌਲੀ ਹੌਲੀ ਸਾਰੇ ਜਾਣੇ ਉਹਨੂੰ ਕੀ ਕਹੀਦਾ ਆਪੋ ਆਪਣਾ ਸ਼ੌਂਕ ਪੂਰਾ ਕਰਨਗੇ ਨੱਚਣ ਦਾ। ਹਜੇ ਤਾਂ ਜਿੱਦਾਂ ਬੱਚੇ ਲੱਗੇ ਸੀਗੇ, ਤੇ ਹੁਣ ਆ ਗਈ ਜੀ ਵੱਡਿਆਂ ਦੀ ਵਾਰੀ। ਇਹ ਮੇਰੀਆਂ ਮਤਲਬ ਕਿ ਪਿੰਡ 'ਚੋਂ ਮਤਲਬ ਕਿ ਦਰਾਣੀਆਂ ਲੱਗਦੀਆਂ ਇਹੋ, ਤੇ ਕੁੜੀਆਂ ਵੀ ਆ, ਦਰਾਣੀਆਂ ਵੀ ਆ। ਤੇ ਹੁਣ ਇਹ ਉਹਨੂੰ ਕੀ ਕਹੀਦਾ ਆਪਣੀ ਪਰਫੋਰਮੈਂਸ ਕਰਨਗੇ। ਤੇ ਪਹਿਲੀ ਵਾਰੀ ਆ ਜੀ ਸਾਡੇ ਪਿੰਡ ਵਿੱਚ ਇੱਦਾਂ ਤੀਆਂ ਲੱਗੀਆਂ। ਜਦ ਦੀ ਮੇਰੀ ਮੈਰਿਜ ਹੋਈ ਆ, ਮੇਰੀ ਮੈਰਿਜ ਨੂੰ ਵੀਹ ਸਾਲ ਹੋ ਗਏ ਆ, ਮੈਂ ਨਹੀਂ ਦੇਖਿਆ ਇੱਦਾਂ ਤੀਆਂ ਲੱਗੀਆਂ ਸਾਡੇ ਇੱਧਰਲੇ ਇਲਾਕੇ ਵਿੱਚ, ਸਹੁਰਿਆਂ ਵਾਲੀ ਸਾਈਡ 'ਤੇ।
ਤੇ ਇਹ ਪਹਿਲੀ ਵਾਰੀ ਲੱਗੀਆਂ ਤੇ ਮੈਂ ਕਿਹਾ ਚਲੋ ਜਾਂਦੇ ਆਪਾਂ ਵੀ ਸ਼ਗਨ ਕਰ ਲੈਂਦੇ ਹਾਂ, ਜਾਣਾ ਚਾਹੀਦਾ। ਤੇ ਮੇਰੇ ਪੇਕੇ ਪਿੰਡ ਤਾਂ ਤੀਆਂ ਹਰ ਸਾਲ ਹੀ ਲੱਗਦੀਆਂ, ਬਹੁਤ ਹੀ ਵਧੀਆ ਤਰੀਕੇ ਨਾਲ ਲੱਗਦੀਆਂ। ਹੁਣ ਦਾ ਪਤਾ ਨਹੀਂ, ਪਹਿਲਾਂ ਤਾਂ ਲੱਗਦੀਆਂ ਹੁੰਦੀਆਂ ਸੀ, ਨਾ ਹੀ ਕਦੀ ਹੁਣ ਪੇਕਿਆਂ ਦੇ ਇੰਨਾ ਜਾ ਹੀ ਹੋਇਆ ਸਾਉਣ ਦੇ ਮਹੀਨੇ ਵਿੱਚ, ਤੇ ਕਈ ਦਿਮਾਗ 'ਚ ਵੀ ਨਹੀਂ ਰਹਿੰਦਾ ਪੁੱਛ ਲਈਏ ਵੀ ਇੱਥੇ ਤੀਆਂ ਲੱਗੀਆਂ। ਤੇ ਸੋ ਤੇ ਚੰਗੀ ਗੱਲ ਆ, ਥੋੜ੍ਹਾ ਜਿਹਾ ਚਾਹੀਦਾ ਲੇਡੀਜ਼ ਵਾਸਤੇ ਵੀ ਰੌਣਕ ਮੇਲਾ, ਤੇ ਬੁੜੀਆਂ ਵੀ ਨੱਚ ਨੁੱਚ ਕੇ ਆਪਣਾ ਗੁੱਬ ਗੁਬਾਰ ਕੱਢ ਲੈਂਦੀਆਂ, ਹਾਸਾ ਮਜ਼ਾਕ ਹੋਰ ਕਈ ਗੱਲਾਂ। ਗਰਮੀ ਤਾਂ ਜ਼ਰੂਰ ਸੀ ਉੱਥੇ, ਪਰ ਨਾਲੇ ਗੱਲਾਂ ਜਦੋਂ ਕਰਦੇ ਸੀ ਜਾਂ ਸਾਰਿਆਂ ਦੇ ਦਿਮਾਗ ਹੋਰ ਪਾਸੇ ਪਏ ਸੀ, ਘਰਾਂ ਨੂੰ ਭੁੱਲੇ ਹੋਏ ਸੀ, ਤੇ ਕਿਸੇ ਦਾ ਜੀਅ ਨਹੀਂ ਸੀ ਕਰਦਾ ਵੀ ਤੀਆਂ ਛੱਡ ਕੇ ਤੇ ਉਹਨੂੰ ਕੀ ਕਹੀਦਾ ਘਰਾਂ ਨੂੰ ਜਾਈਏ। ਗਰਮੀ ਨੂੰ ਸਾਰੇ ਰੌਲਾ ਪਾਉਂਦੇ ਸੀ, ਪਰ ਘਰ ਨੂੰ ਕੋਈ ਨਹੀਂ ਗਿਆ, ਸਾਰੇ ਉਹਨੂੰ ਕੀ ਕਹੀਦਾ ਤੀਆਂ ਦੇਖਦੇ ਸੀ। ਇੱਥੇ ਮੈਂ ਕਿਹਾ ਮੈਂ ਵੀ ਥੋੜ੍ਹਾ ਜਿਹਾ ਉਹਨੂੰ ਕੀ ਕਹੀਦਾ ਆਪਣਾ ਨੱਚ ਲਾਂ, ਸੰਗ ਜਿਹੀ ਵੀ ਲੱਗਦੀ ਸੀਗੀ, ਤੇ ਪਰ ਮੈਂ ਕਿਹਾ ਚਲੋ ਨੱਚ ਹੀ ਲੈਂਦੇ, ਸਾਰੀਆਂ ਲੇਡੀਜ਼ ਲੇਡੀਜ਼ ਹੀ ਆ, ਇੱਥੇ ਕਿਹੜਾ ਕੋਈ ਬੰਦਾ। ਤੇ ਮੈਂ ਕਿਹਾ ਆਪਾਂ ਵੀ ਥੋੜ੍ਹਾ ਆਪਣਾ ਐਂਟਰਟੇਨਮੈਂਟ ਇੰਜੋਏ ਜਿਹੜਾ ਉਹ ਕਰ ਹੀ ਲਈਏ। ਤੇ ਇਹ ਸਾਰੀਆਂ ਮਤਲਬ ਕਿ ਉੱਧਰਲੇ ਪਾਸੇ ਦੀਆਂ ਲੜਕੀਆਂ ਆਪਣੀਆਂ ਹੀ ਆ, ਗੁਆਂਢੀ ਆ ਸਾਰੇ, ਤਾਂ ਮੈਂ ਕਿਹਾ ਚਲੋ ਆਪਾਂ ਅੱਡ ਇੱਥੇ ਉਹਨੂੰ ਕੀ ਕਹੀਦਾ ਆਪਣਾ ਨੱਚਣ ਗਾਉਣ ਜਿਹੜਾ ਉਹ ਕਰ ਲਈਏ। ਤੇ ਚਾਹੀਦਾ ਇੱਦਾਂ ਦੇ ਦਿਨ ਸੁੱਧ ਕਰਨੇ ਪਿੰਡ ਦੇ ਵਿੱਚ, ਤੇ ਇੱਕ ਤਾਂ ਸਾਰੇ ਇਕੱਠੇ ਹੋ ਲੈਂਦੇ ਆ, ਦੂਜਾ ਇੱਕ ਔਰਤਾਂ ਨੂੰ ਵੀ ਮੌਕਾ ਮਿਲ ਜਾਂਦਾ। ਤਾਂ ਮੇਰੀ ਤਾਂ ਜ਼ਿੰਦਗੀ ਦਾ ਕਿੰਨਾ ਟਾਈਮ ਜਿਹੜਾ ਉਹ ਘਰ ਦੇ ਵਿੱਚ ਹੀ ਨਿਕਲ ਗਿਆ ਬਿਮਾਰੀਆਂ ਕਰਕੇ। ਤੇ ਇਹ ਹੁਣ ਹੀ ਆ ਜਿਹੜਾ ਮੈਂ ਜਦੋਂ ਕਦੀ ਮੈਂ ਥੋੜ੍ਹਾ ਠੀਕ ਆ, ਮੈਂ ਘਰੋਂ ਬਾਹਰ ਨਿਕਲਣ ਲੱਗੀ ਹਾਂ, ਨਹੀਂ ਤਾਂ ਮੈਨੂੰ ਬਹੁਤ ਨਰਵਸਨੈਸ ਤੇ ਟੈਨਸ਼ਨ ਹੋ ਜਾਂਦੀ ਸੀਗੀ ਘਰੋਂ ਬਾਹਰ ਨਿਕਲਣ ਲੱਗਿਆ। ਤੇ ਇੱਥੇ ਸਾਰੇ ਕਾਫੀ ਰੌਣਕ ਸੀਗੀ ਇੱਥੇ, ਉਹਨੂੰ ਕੀ ਕਹੀਦਾ ਥੋੜ੍ਹੇ ਜਾਣੇ ਨਹੀਂ ਸੀ, ਕਾਫੀ ਸੀਗੇ। ਕੁਛ ਹੀ ਹੋਊਗੇ ਜਿਹੜੀਆਂ ਨਹੀਂ ਆਈਆਂ ਲੇਡੀਜ਼, ਤੇ ਤਕਰੀਬਨ ਕਾਫੀ ਲੇਡੀਜ਼ ਸੀਗੀਆਂ ਜਿਹੜੀਆਂ ਆਈਆਂ ਸੀਗੀਆਂ। ਤੇ ਬਸ ਉਹਨੂੰ ਕੀ ਕਹੀਦਾ ਇੱਦਾਂ ਹੀ ਟਾਈਮ ਲੰਘ ਗਿਆ, ਹੱਸਦੇ ਖੇਲਦੇ ਥੋੜ੍ਹਾ ਕੁ ਚਿਰ ਨੱਚੇ, ਬਾਅਦ 'ਚ ਤਾਂ ਬੈਠ ਕੇ ਦੇਖਦੇ ਹੀ ਰਹੇ ਤੇ ਗੱਪਾਂ ਗੁੱਪਾਂ ਮਾਰਦੇ ਰਹੇ। ਤੇ ਚਲੋ ਨਿੱਕੀ ਜਿਹੀ ਗੁੜੀਆ ਵਾ ਨੱਚਣ ਦੀ, ਵਧੀਆ ਲੱਗਦਾ ਸੀਗਾ ਸਾਰਾ ਉਹਨੂੰ ਕੀ ਕਹੀਦਾ ਮਾਹੌਲ ਸੋਹਣਾ ਸੀਗਾ। ਇੱਦਾਂ ਹੀ ਰੌਣਕ ਮੇਲੇ ਲੱਗਦੇ ਰਹਿਣ ਪਿੰਡਾਂ ਦੇ ਵਿੱਚ। ਇਹ ਮਾਹੌਲ ਜਿਹੜੇ ਖਤਮ ਹੋਈ ਜਾਂਦੇ ਆ, ਤੇ ਕਈ ਨਹੀਂ ਵੀ ਚੰਗਾ ਸਮਝਦੇ ਤੀਆਂ ਲਾਉਣੀਆਂ ਵੀ, ਨੱਚਣਾ ਗਾਉਣਾ ਵੀ, ਬਟ ਇਹ ਤਾਂ ਆਪਣੇ ਪੁਰਾਣਾ ਕਲਚਰ ਆ, ਖਾਸ ਕਰ ਆਪਣੇ ਪੰਜਾਬ ਦਾ। ਤੇ ਸਾਰੇ ਦਿਨ ਤਿਉਹਾਰ ਜਿਹੜੇ ਉਹ ਮਨਾਉਣੇ ਚਾਹੀਦੇ ਆ, ਜਿੱਦਾਂ ਵੀ ਆ, ਜਿਹੜਾ ਜਿੰਨੇ ਜੋਗਾ ਜਿੱਥੇ ਆਉਣਾ ਜਾਣਾ ਜੋ ਵੀ ਆ ਉਸ ਹਿਸਾਬ ਨਾਲ ਮਨਾ ਲੈਣੇ ਚਾਹੀਦੇ ਆ। ਤੇ ਇੱਥੇ ਉਸ ਤੋਂ ਬਾਅਦ ਵਿੱਚ ਉਹਨੂੰ ਕੀ ਕਹੀਦਾ ਸਾਰੇ ਨੱਚਣਗੇ ਡੀ ਜੇ ਲਾ ਕੇ।
ਪਤਾ ਨਹੀਂ ਕਿੱਦਾਂ ਬਣਨਾ। ਅਗਲੀ ਵਾਰੀ ਆਪਾਂ ਸਾਰੀਆਂ ਬਣੀਆਂ ਪੰਚ ਸਰਪੰਚ। ਸਾਨੂੰ ਕਹਿੰਦੇ। ਅੱਛਾ, ਇਹ ਤੁਹਾਡੇ ਵਾਰਡ 'ਚ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜੀ ਬਣਾ ਲਈ ਤੁਸੀਂ।
ਅਸੀਂ ਬੜੇ ਧੰਨਵਾਦੀ ਹਾਂ ਸਾਡੇ ਹਲਕਾ ਇੰਚਾਰਜ ਐਮਐਲਏ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਦੇ ਬਾਰੇ।
ਤੁਹਾਨੂੰ ਮੈਂ ਕੈਮਰਾਮੈਨ ਬਣਾ
ਮਰਦੀਆਂ ਸੇਵੀਆਂ ਕੋਲ ਤੇਰੇ ਵੇੜੇ ਉੱਤੇ ਨਾ ਮੋਰ ਵੇ ਬਾਬਲਾ, ਤੇਰੇ ਵੇੜੇ ਉੱਤੇ ਨਾ ਮੋਰ ਵੇ
ਹੈਲੋ ਹੈਲੋ ਹੈਲੋ।
ਰੋਟੀ ਮੱਕੀ ਦੀ ਉੱਤੇ ਰੱਖਿਆ ਸਾਗ ਵੇ ਬਾਬਾ, ਨਿੱਤ ਵੇਲੇ ਦੇ ਸੌਣ ਮਹੀਨਾ ਤੀਆਂ ਦਾ।
ਮੁੰਡੇ ਬੜੇ ਸ਼ਕੀਨ, ਪੱਗਾਂ ਬੰਨ੍ਹਦੇ ਨਾਭੀ ਵੇ, ਤੇਰੀ ਕੋੜ ਦੇ ਪਾਉਂਦੇ ਸਿਰਮਾ ਬਨ ਸੁੱਟਿਆ, ਬਹੁਤ ਖਰਾਬੀ ਸਿਨਮਾ ਬਨ ਸੁੱਟਿਆ।
ਮੈਂ ਕਿਹਾ ਨੱਚ ਲਈਏ।
ਘੋੜਾ ਆਰ ਸੁਣੀਦਾ, ਘੋੜਾ ਪਾਰ ਸੁਣੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀਦਾ। ਗਾਉਣ ਵਾਲੇ ਦੇ ਮੂੰਹ ਨਾ ਰਹਿੰਦਾ, ਨੱਚਣ ਵਾਲੇ ਦੀ ਅੱਡੀ। ਗਾਉਣ ਵਾਲੇ ਦਾ ਮੂੰਹ ਨਾ ਰਹਿੰਦਾ, ਨੱਚਣ ਵਾਲੇ ਦੀ ਅੱਡੀ। ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ।
ਉਹ ਉੱਥੇ ਮੰਮਾ ਕੰਮ।
ਸੁੱਟੀਆਂ ਮਟਿਆ ਟੇਢੀ ਪਗੜੀ ਨੇ, ਪੱਟ ਸੁੱਟੀਆਂ ਮਟਿਆਰਾਂ ਟੇਢੀ ਪਗੜੀ ਨੇ।
ਪਾਣੀ ਪੀਣ ਚੱਲੀਏ, ਚੱਲ।
ਆਂਟੀ ਦੀ ਬਣਾਈ ਹੈ।
ਦਿੱਤੀਆਂ ਸੀ ਤੋਰ ਵੇ ਬਾਬੇ ਲਾਏ, ਬੇਗੋਨੀਆਂ ਦਿੱਤੀਆਂ ਸੀ ਤੋਰ ਵੇ ਬਾਬੇ, ਤੇਰੇ ਵੇੜੇ ਉੱਤੇ ਨਾ ਮੋਰ ਵੇ।